ਅੱਜ MohaliPressClub ਦੇ ਚੁਣਾਵਾਂ ਦੇ ਚੱਲਦੇ ਹੋਏ Nomination ਫਾਈਲ ਕੀਤੀ ਗਈ, ਜਿਸ ਦੇ ਚੱਲਦੇ ਹੋਏ ਪਟਵਾਰੀ ਸ਼ਾਹੀ ਪੈਨਲ ਵੱਲੋਂ ਆਪਣੇ ਟੀਮ ਦੇ ਨਾਲ Nomination ਭਰੇ ਗਏ। ਪਟਵਾਰੀ ਸ਼ਾਹੀ ਪੈਨਲ ਕਿਸ ਮੁੱਦਿਆਂ ਦੇ ਉੱਤੇ ਚੋਣ ਲੜ ਰਹੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ MohaliPressClub ਦੀ ਬਿਹਤਰੀ ਲਈ ਕੀ ਬਣਾਉਣਗੇ ਰਣਨੀਤੀ ਅਤੇ ਕੀ ਨੇ ਉਦੇਸ਼, ਵੇਖੋ ਪੂਰੀ ਰਿਪੋਰਟ।
ਅਹੁਦੇ ਤਾਂ ਜੀ ਪ੍ਰੈਸ ਕਲੱਬ ਦੇ ਨੌ ਨੇ, ਉਹ ਨੌ ਅਹੁਦਿਆਂ ਦੇ ਵਿੱਚ ਮੇਰਾ ਨਾਮ ਪ੍ਰਧਾਨਗੀ ਲਈ ਆ, ਸੀਨੀਅਰ ਵਾਈਸ ਪ੍ਰੈਜ਼ੀਡੈਂਟ ਗਰਚਾ ਜੀ ਨੇ, ਜਨਰਲ ਸੈਕਟਰੀ ਸ਼ਾਹੀ ਜੀ ਨੇ, ਵਾਈਸ ਪ੍ਰੈਜ਼ੀਡੈਂਟ ਅ, ਦੋ ਨੇ ਆਪਣੇ ਵਿਜੇਪਾਲ ਜੀ ਤੇ ਚਾਨਾ ਜੀ, ਇਹ ਆਰਗੇਨਾਈਜ਼ਿੰਗ ਸੈਕਟਰੀ ਮੈਡਮ ਇਹ ਨੇ ਤੇ ਦੋ ਜੁਆਇੰਟ ਸੈਕਟਰੀ ਮੈਡਮ ਰਵਿੰਦਰ ਤੇ ਵਿਜੇਪਾਲ ਵਿਜੇ ਕੁਮਾਰ ਤੇ ਕੈਸ਼ੀਅਰ ਆਪਣੇ ਆਪ- ਤਨੇਜਾ ਜੀ।
ਇਸ ਵਾਰ ਕੀ ਤੁਹਾਡੇ ਏਜੰਡੇ ਹੋਣਗੇ?
ਦੇਖੋ, ਸਾਡਾ ਤਾਂ ਇੱਕ ਏਜੰਡਾ ਤਾਂ ਸਾਡਾ ਸ਼ੁਰੂ ਤੋਂ ਆਇਆ ਵੀ ਅਸੀਂ ਪ੍ਰੈਸ ਕਲੱਬ ਦੀ, ਮੋਹਾਲੀ ਦੇ ਵਿੱਚ ਪ੍ਰੈਸ ਕਲੱਬ ਸਰਕਾਰ ਉਹਦੀ ਥਾਂ ਦੇਵੇ, ਬਿਲਡਿੰਗ ਦੇਵੇ, ਉਹਦੇ ਲਈ ਅਸੀਂ ਸਟਰਗਲ 'ਚ ਆ। ਇਹ ਲਗਾਤਾਰ ਸਾਡਾ ਪ੍ਰਾਈਮ ਏਜੰਡਾ ਇਹ ਹੈ। ਜਿੰਨਾ ਚਿਰ ਇਹ ਕੰਮ ਨਹੀਂ ਹੁੰਦਾ, ਉਹਦੇ 'ਚ ਦੂਜੀ ਸਟਰਗਲ ਸਾਡੀ ਇਹ ਹੈ ਵੀ ਜਿਹੜਾ ਇਹ ਕਲੱਬ ਦੋ ਹਜ਼ਾਰ ਛੇ ਸੱਤ ਤੋਂ ਬਣਿਆ ਹੋਇਆ ਹੈ, ਇਹਦੀ ਬਿਲਡਿੰਗ, ਇਹਦੇ 'ਚ ਜਿਹੜੀਆਂ ਪੱਤਰਕਾਰਾਂ ਲਈ ਫੈਸਿਲਿਟੀਜ਼ ਨੇ, ਜਿਹੜਾ ਵੀ ਪ੍ਰਬੰਧ ਇਹਨਾਂ ਦੇ ਵੱਧ ਤੋਂ ਵੱਧ ਲਗਾਤਾਰ ਅਸੀਂ ਵਧਾਉਂਦੇ ਜਾਂਦੇ ਹਾਂ ਵੀ ਤਾਂ ਕਿ ਜਿੰਨਾ ਚਿਰ ਸਰਕਾਰ ਦੀ ਸਾਨੂੰ ਕੋਈ ਉਹ ਨਹੀਂ ਮਿਲਦੀ, ਉਹਨਾਂ ਉਦੋਂ ਚਿਰ ਫਿਰ ਪ੍ਰੈਸ ਕਲੱਬ ਦੇ ਸਾਰੇ ਮੈਂਬਰਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਜਿੰਨੇ ਜਿਹੜੇ ਵੀ ਮਤਲਬ ਅਹ, ਬੜਾ ਲੰਬਾ ਸਮਾਂ ਇੱਧਰ ਉੱਧਰ ਭੱਜ ਨੱਠ ਕਰਦੇ ਨੇ ਵੀ ਉਹਨਾਂ ਲਈ ਬੈਠਣ ਲਈ ਕੋਈ ਟਿਕਾਣਾ ਹੋਵੇ, ਅਸੀਂ ਇਹ ਛੋਟਾ ਜਿਹਾ ਟਿਕਾਣਾ ਬਣਾਇਆ ਹੋਇਆ ਤੇ ਜਿੰਨਾ ਚਿਰ ਮਤਲਬ ਚੱਲਦਾ ਹੈ, ਨਹੀਂ ਸਰਕਾਰ ਦਿੰਦੇ, ਓਨਾ ਚਿਰ ਅਸੀਂ ਇਹ ਆਪਣੀ ਐਫਰਟ ਜਾਰੀ ਰੱਖੀ।
ਤਿਲਕ ਰਾਜ ਜੀ, ਤੁਸੀਂ ਕਿਹੜੇ ਅਹੁਦੇ ਲਈ ਇਸ ਟਾਈਮ ਇਸ ਤੇ ਆਪ?
ਸਰ, MohaliPressClub ਵੱਲੋਂ ਜੋ ਹੈ ਮੈਂ ਜਨਰਲ ਸਕੱਤਰ ਅਹੁਦੇ ਲਈ ਅਪਲਾਈ ਕੀਤਾ ਅੱਜ ਜੀ। ਜੀ।
ਤੁਹਾਡੇ ਕੀ ਅਚੀਵਮੈਂਟ ਨੇ, ਕੀ ਕਰੋਗੇ, ਮਤਲਬ ਕੀ ਸੋਚ ਕੇ ਮੈਦਾਨ 'ਚ ਆਏ?
ਸਰ, ਜੋ MohaliPressClub ਹੈ ਜੀ, ਦੇਖੋ ਸਰਬਸਾਂਝੀ ਸੱਥ ਹੈ ਸ- ਹਨਾ, ਇੱਥੇ ਸਾਰਿਆਂ ਨੂੰ ਅਧਿਕਾਰ ਹੈ ਬਰਾਬਰ ਅੱਗੇ ਵਧਣ ਦਾ ਤੇ ਸਾਰੇ ਸਾਰੇ ਸਾਥੀਆਂ ਦੇ ਨਾਲ ਅਸੀਂ ਰਲ ਕੇ ਚੱਲਾਂਗੇ। ਤੇ ਜਿਵੇਂ ਕਿ ਸਾਡੇ ਸੀਨੀਅਰ ਪਟਵਾਰੀ ਸਰ ਨੇ, ਪ੍ਰਧਾਨ ਜੀ ਨੇ, ਉਹ ਪ੍ਰਧਾਨ ਹੋਣਗੇ ਤੇ ਉਹਨਾਂ ਨੇ ਕਿਹਾ ਕਿ ਅਸੀਂ MohaliPressClub ਲਈ ਕੋਸ਼ਿਸ਼ ਕਰਾਂਗੇ ਕਿ ਸਾਨੂੰ ਅਲਾਟਮੈਂਟ ਹੋਵੇ, ਜੋ ਕਿ ਕਿਸੇ ਬਹੁਤ ਸਾਲਾਂ ਤੋਂ ਪੈਂਡਿੰਗ ਹੈ। ਸੋ ਅਸੀਂ ਮੈਂ ਉਹਨਾਂ ਨਾਲ ਖੜ ਕੇ, ਪੂਰੀ ਟੀਮ ਦੇ ਨਾਲ ਖੜ ਕੇ ਸਾਥ ਦੇਵਾਂਗੇ ਜੀ।
Election commission.
ਮੇਰਾ ਨਾਮ ਹਰਿੰਦਰਪਾਲ ਸਿੰਘ ਹੈਰੀ, ਮੈਨੂੰ ਬਤੌਰ ਮੁੱਖ ਚੋਣ ਕਮਿਸ਼ਨਰ ਚੁਣਿਆ ਗਿਆ। ਮੇਰੇ ਨਾਲ ਦੋ ਟੀਮ ਮੈਂਬਰਸ ਕੁਲਵਿੰਦਰ ਸਿੰਘ ਬਾਵਾ ਤੇ ਅਮਰਦੀਪ ਸਿੰਘ ਸੈਣੀ ਬਤੌਰ ਚੋਣ ਕਮਿਸ਼ਨਰ ਨਿਯੁਕਤ ਕੀਤੇ ਗਏ।
ਅੱਜ ਜਿਹੜਾ ਪ੍ਰੋਸੈਸ ਹੋਇਆ ਹੈ, ਅੱਜ ਪ੍ਰੋਸੈਸ ਵਿੱਚ ਕੀ ਕੁਝ ਹੋਇਆ ਤੇ ਕਿੰਨੇ ਗਰੁੱਪ ਮੈਦਾਨ 'ਚ ਆਏ?
ਅਜੇ ਤੱਕ ਤਾਂ ਇੱਕ ਪੈਨਲ ਹੀ ਆਇਆ, ਪਟਵਾਰੀ ਸ਼ਾਹੀ ਪੈਨਲ, ਔਰ ਇੱਕ ਸਿੰਗਲ ਕੈਂਡੀਡੇਟ ਤਿਲਕ ਆਪਣਾ ਤਿਲਕ ਰਾਜ ਜੀ ਵੱਲੋਂ ਜਨਰਲ ਸਕੱਤਰ ਦੀ ਪੋਸਟ ਵਾਸਤੇ ਫਾਰਮ ਆਇਆ।
ਤੇ ਹੁਣ ਅਗਲਾ ਪ੍ਰੋਸੀਜਰ ਕੀ ਹੈ ਤੁਹਾਡਾ?
ਹੁਣ ਅਸੀਂ ਇਹਨਾਂ ਦੀ ਪੜਤਾਲ ਕਰਾਂਗੇ ਤੇ ਜਿਹੜੇ ਕੰਪੀਟੀਸ਼ਨ ਜਿਨ੍ਹਾਂ ਦਾ ਨਹੀਂ ਆ, ਉਹਨਾਂ ਨੂੰ ਜੇਤੂ ਕਰਾਰ ਦੇਵਾਂਗੇ ਤੇ ਜਿਹੜੇ ਦੋ ਕੈਂਡੀਡੇਟ ਹੈਗੇ ਜਨਰਲ ਸਕੱਤਰ ਦੇ, ਉਹਨਾਂ ਦੀ ਅਸੀਂ ਚੋਣ ਕਰਵਾਵਾਂਗੇ।
ਹੈਰੀ ਜੀ, ਅਕਸਰ ਪ੍ਰੈਸ ਕਲੱਬ ਬਾਰੇ ਗੱਲ ਕੀਤੀ ਜਾਂਦੀ ਹੈ ਤੇ ਇੱਕ ਧੜੇ ਨੂੰ ਹੀ ਸੱਤਾ ਦਿੱਤੀ ਜਾਂਦੀ ਹੈ ਜਾਂ ਤੁਹਾਡੇ ਤੇ ਪ੍ਰੈਸ਼ਰ ਪਾਇਆ ਜਾਂਦਾ ਹੈ, ਕੋਈ ਇਹੀ ਜਿਹੀ ਚੀਜ਼?
ਨਹੀਂ, ਐਸਾ ਕੁਝ ਵੀ ਨਹੀਂ ਹੈ। ਸਾਡੇ ਤੇ ਕਿਸੇ ਕਿਸਮ ਦਾ ਕੋਈ ਪ੍ਰੈਸ਼ਰ ਨਹੀਂ ਹੈਗਾ। ਨਿਰਵਿਘਨ ਸਾਰਾ ਕੁਝ ਹੋ ਰਿਹਾ ਕੰਮ ਤੇ ਬੜੇ ਡੈਮੋਕ੍ਰੈਟਿਕ ਵੇ ਨਾਲ ਸਾਰਾ ਚੱਲ ਰਿਹਾ, ਕੋਈ ਸਾਨੂੰ ਪ੍ਰੈਸ਼ਰ ਨਹੀਂ ਹੈਗਾ। ਤੇ ਹੁਣ ਤੱਕ ਜੋ ਕੁਝ ਵੀ ਹੋਇਆ, ਅਸੀਂ ਆਪਣੀ ਜੋ ਪਰ ਐਜ਼ ਪਰ ਰੂਲ ਅਸੀਂ ਉਹ ਕਰ ਰਹੇ ਹਾਂ ਤੇ ਉਮੀਦ ਹੈ ਵੀ ਸਾਰੇ ਇਸ ਚੀਜ਼ ਨੂੰ ਐਕਸੈਪਟ ਕਰਨਗੇ।
ਤੇ ਸਰ, ਚੋਣ ਦਾ ਜਿਹੜਾ ਅ, ਜਿਹੜਾ ਰਿਜ਼ਲਟ ਹੈ, ਕਦੋਂ ਅਨਾਉਂਸ ਕੀਤਾ ਜਾਏਗਾ ਸਰ?
ਚੋਣ ਦਾ ਰਿਜ਼ਲਟ ਜਿਹੜੇ ਆ ਅੱਠ ਮੈਂਬਰਾਂ ਦਾ ਤਾਂ ਅਸੀਂ ਅੱਜ ਹੀ ਕਰ ਦਾਂਗੇ।
ਠੀਕ ਹੈ।
ਨੌਵੀਂ ਜਿਹੜੇ ਜਨਰਲ ਸਕੱਤਰ ਦੀ ਪੋਸਟ ਵਾਸਤੇ ਦੋ ਕੈਂਡੀਡੇਟ ਹੈਗੇ ਹੈ, ਜੇ ਉਹਨਾਂ 'ਚ ਕੋਈ ਵਿਡਰਾਅ ਨਹੀਂ ਕਰਦਾ ਤਾਂ ਉਹ ਫਿਰ ਇਲੈਕਸ਼ਨ ਅਸੀਂ ਉਨੱਤੀ ਤਰੀਕ ਨੂੰ ਕਰਵਾਵਾਂਗੇ।